ਲੋਕ ਝੂਠ ਬੋਲਦੇ ਐ, ਮਾਰੀ ਜਾਂਦੇ ਆਗੇ ਹੱਥ ਪੱਲੇ ਜੇ, ਉਹਦੇ ਨਾਲ ਕੂਲਰ ਦੀ ਕੁਆਲਿਟੀ ਦਾ ਕੋਈ ਤਾਲੁਕਾਤ ਨਹੀਂ।
ਹਾਂ,
ਉਹ ਤਾਂ ਇੱਕ ਲੋਕਾਂ ਨੂੰ ਪਾਗਲ ਬਣਾਉਣ ਵਾਲੀ ਗੱਲ ਹੈ। ਕੂਲਰ ਦੀ ਕੁਆਲਿਟੀ ਤਿੰਨ ਸਾਲ ਬਾਅਦ ਪਤਾ ਲੱਗਦੀ ਹੈ। ਇਹਦੇ 'ਚ ਇੱਕ ਕੈਮੀਕਲ ਹੁੰਦਾ ਰੇਜ਼ਨ, ਜਦੋਂ ਸੁੱਕ ਜਾਂਦਾ ਇਹ ਪਲਾਸਟਿਕ ਬਿਸਕਟ ਵਾਂਗੂ ਟੁੱਟਣ ਟੁੱਟਣ ਲੱਗ ਜਾਂਦੀ ਹੈ।
ਹੂੰ, ਮੁੜਕਣ ਲੱਗ ਜਾਂਦੀ ਆ।
ਹਾਂ ਜੀ ਹਾਂ, ਬਿਲਕੁਲ। ਇਹਦੀ ਕੁਆਲਿਟੀ ਦਾ ਬਾਅਦ ਚੋਂ ਪਤਾ ਲੱਗਦਾ। ਪੰਤਾਲੀ ਸਾਲ ਪੁਰਾਣਾ ਕੰਮ ਹੈ, ਚੌਥੀ ਜਨਰੇਸ਼ਨ ਚੱਲ ਰਹੀ ਹੈ ਮੇਰੀ ਇਸ ਕੰਮ ਦੇ ਵਿੱਚ।
ਹਾਂ
ਬਹੁਤੇ ਆਏ, ਬਹੁਤੇ ਤੁਰ ਗਏ ਕੰਮਾਂ ਦੇ ਵਿੱਚ, ਪਰ ਅਸੀਂ ਅੱਜ ਤੱਕ ਉੱਥੇ ਮੌਜੂਦ ਹੈ।
ਹਾਂ, ਕਾਰਨ
ਕਾਰਨ ਸਾਡੇ ਤੇ ਲੋਕ ਇੱਛਾਵਾਂ ਬਹੁਤ ਰੱਖੀ ਬੈਠੇ ਹੈਗੇ ਵੀ ਬਹੁਤ ਵਧੀਆ ਪ੍ਰੋਡਕਟ ਬਣਾਉਂਦੇ ਆ ਇਹ ਲੋਕ।
ਜੀ
ਅਸੀਂ ਅੱਜ ਤੱਕ ਕਿਸੇ ਕਸਟਮਰ ਨੂੰ ਨਾਰਾਜ਼ ਨਹੀਂ ਹੋਣ ਦਿੱਤਾ। ਸਾਰੇ ਫੰਕਸ਼ਨ ਇਹਦੇ ਵਿੱਚ ਏਸੀ ਵਾਲੇ ਨੇ।
ਦੱਸ ਸਕਦੇ ਹੋ। ਅੱਛਾ,
ਹਾਂਜੀ ਹਾਂ, ਇਹਦੀ ਫੈਨ ਸਪੀਡ ਕੰਟਰੋਲ ਕਰ ਸਕਦੇ ਆਪਾਂ।
ਹਾਂ, ਦੇਖੋ ਐਫ ਵਨ ਆ ਗਿਆ ਹਨਾ।
ਹਾਂਜੀ ਹਾਂ, ਇਹ ਦੋ ਤੇ, ਤਿੰਨ ਤੇ, ਚਾਰ ਤੇ, ਪੰਜ ਤੇ, ਮਤਲਬ ਜਿੰਨੇ ਮਰਜ਼ੀ ਸਪੀਡ ਕੰਟਰੋਲ ਕਰ ਲਓ, ਇਹਦੀ ਤੁਹਾਡੀ ਇੱਛਾ ਹੈ।
ਹਾਂ,
ਕੋਈ ਅੱਜ ਤੱਕ ਪਰਮਾਤਮਾ ਦੀ ਮਿਹਰ ਹੈ ਜੀ, ਸਾਡੇ ਕੂਲਰ ਤੋਂ ਕੋਈ ਵੀ ਐਕਸੀਡੈਂਟ ਨਹੀਂ ਹੋਇਆ ਅੱਜ ਤੱਕ।
ਹੂੰ
ਤਿੰਨ ਸੌ ਚਾਰ ਗ੍ਰੇਡ ਦਾ ਬਣਿਆ ਹੋਇਆ ਇਹ, ਅਸੀਂ ਇਸ ਵਾਰੀ ਬਣਾਇਆ। ਆਟੋ ਸਵਿੰਗ ਗ੍ਰਿਲ ਲੱਗੀ ਵੀ ਹੈ ਇਹਨੂੰ ਤਿੰਨ ਸੌ ਚਾਰ।
ਹੂੰ ਆਟੋ ਸਵਿੰਗ ਮਤਲਬ ਉਹਦੇ ਆਪ ਹੀ ਮੂਵ
ਹਾਂਜੀ ਹਾਂ, ਆਹ ਗ੍ਰਿਲ ਆਟੋ ਸਵਿੰਗ ਲੱਗੀ ਵੀ ਹੈ ਇਹਨੂੰ, ਜਿੱਧਰ ਮਰਜ਼ੀ ਮਤਲਬ।
ਜੀ ਵਾਸਤੇ
ਆਹ ਕੂਲਰ ਸਾਡਾ ਜੀ ਬਹੁਤ ਵਧੀਆ ਰੇਂਜ ਦੇ ਵਿੱਚ ਚੱਲ ਰਿਹਾ ਹੈਗਾ।
B P I।
ਹਾਂ ਜੀ ਹਾਂ, ਵਿੰਡੋ ਕੂਲਰ ਆ।
ਹੂੰ
ਇਹਦੀ ਪੱਲਿਆਂ ਦੀ ਜਿਹੜੀ ਡਿਜ਼ਾਈਨਿੰਗ ਹੈ, ਇਹ ਮਤਲਬ ਅੱਜ ਤੱਕ ਨਾ ਕਿਸੇ ਨੇ ਬਣਾਈ ਆ, ਨਾ ਬਣਾਉਣੀ ਆ।
ਜੀ ਪੰਤਾਲੀ ਸਾਲ ਪੁਰਾਣੀ ਕੂਲਰ ਇੰਡਸਟਰੀ ਵਾਲਿਆਂ ਕੋਲੇ ਲੈ ਕੇ ਆ ਗਿਆ B P I। ਉੱਨੀ ਸੌ ਅਠੱਤਰ ਦੇ ਕਰਦੇ ਆ ਕੰਮ। ਤੁਹਾਨੂੰ ਮੈਂ ਦੱਸ ਦਿਆਂ ਵੀ ਉਹਨਾਂ ਜ਼ਮਾਨਿਆਂ ਦੇ ਕੰਮ ਕਰਦੇ ਆ ਜਦੋਂ ਲੋਕ ਨਾ ਘਰੇ 'ਚ ਕੂਲਰ ਦੇਖ ਕੇ ਰਿਸ਼ਤਾ ਕਰ ਜਾਂਦੇ ਸੀ, ਤੇ ਗਰੰਟੀ ਦੇ ਵਿੱਚ ਪੂਰਾ ਕੰਮ ਕਰਦੇ ਆ। ਵੱਡੀ ਇੰਡਸਟਰੀ ਇਹਨਾਂ ਦੀ, ਅਠੱਤਰ ਸਾਲ ਨਾਲ ਉੱਨੀ ਸੌ ਅਠੱਤਰ ਦੇ ਆ, ਪੰਤਾਲੀ ਸਾਲ ਬਣ ਜਾਂਦੇ ਆ, ਲਾ ਲਓ ਹਿਸਾਬ ਵੀ। ਤੁਸੀਂ ਇੱਥੇ ਆ ਸਕਦੇ ਹੋ, ਹੈ ਕਿੱਥੇ ਆ? ਦਿੜਬੇ ਦੇ ਵਿੱਚ ਆ, ਲਹਿਰਾ ਰੋਡ ਦੇ ਉੱਤੇ। ਤੇ ਆਹ ਦੇਖੋ ਕੂਲਰ, ਬਹੁਤ ਕਮਾਲ ਦੀ ਟੈਕਨੀਕਸ ਨੇ, ਰਿਮੋਟ ਵਾਲੇ ਕੂਲਰ ਵੀ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਦਰਸ਼ਕੋ, ਕੱਲੇ ਕੂਲਰ ਹੀ ਨਹੀਂ ਆ, ਗੀਜ਼ਰ ਵੀ ਬਣਾਈ ਜਾਂਦੇ ਆ B P I। ਬਹੁਤਿਆਂ ਦੇ ਘਰੇ ਤੁਹਾਡੇ ਪੁਰਾਣੇ ਸਮਾਨ ਮਿਲ ਜਾਣਗੇ B P I ਦੇ। ਤੇ ਸਾਡੇ ਨਾਲ ਪ੍ਰੇਮ ਬਾਂਸਲ ਜੀ ਹੋਣਗੇ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ, ਠੀਕ ਠਾਕ ਹੋ?
ਬਹੁਤ ਵਧੀਆ ਸਰ, ਬਹੁਤ ਵਧੀਆ ਸਰ, ਬਹੁਤ ਵਧੀਆ।
ਵੀ ਗੱਲ ਹੈਗੀ ਆ ਏ, ਉਹਨਾਂ ਵੇਲਿਆਂ 'ਚ ਤੁਸੀਂ ਕੂਲਰ ਬਣਾਉਣ ਲੱਗੇ ਵੀ ਜਿਨ੍ਹਾਂ ਵੇਲਿਆਂ ਦੇ ਵਿੱਚ ਕੂਲਰ ਬੜਾ ਵੱਡਾ ਨਾਂ ਹੁੰਦਾ ਸੀ, ਭਾਈ ਕੂਲਰ ਆ, ਇਹਨਾਂ ਦਾ ਰਿਸ਼ਤਾ ਕਰ ਜੋ।
ਬਿਲਕੁਲ ਜੀ, ਬਿਲਕੁਲ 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 ਸਰ, ਆਓ ਆਓ ਜੀ ਆਓ।
ਤੇ ਆਪਾਂ ਚੱਲੀਏ ਮਾੜਾ ਜਿਹਾ ਦੇਖੀਏ ਬਾਹਰ ਵੈਰਾਈਟੀ ਦੇਖਦੇ ਆ ਨਾਲੇ, ਤੇ ਇੱਧਰਲੇ ਪਾਸੇ ਗੱਲਬਾਤ ਕਰਦੇ ਆ। ਕੂਲਰ ਨਹੀਂ, ਕੂਲਰਾਂ ਦੀ ਚਰਚਾ ਆਪਾਂ ਬਾਹਲੀ ਕਰਦੇ ਆ, ਗੀਜ਼ਰ ਵੀ ਬਣਾਉਂਦੇ ਹੋ ਤੁਸੀਂ ਤਾਂ।
ਬਿਲਕੁਲ, ਗੀਜ਼ਰ ਬਹੁਤ ਵਧੀਆ ਕੁਆਲਿਟੀ ਦਾ ਬਣਾਇਆ ਜੀ, ਕੋਈ ਕੰਪਲੇਂਟ ਨਹੀਂ, ਜ਼ੀਰੋ ਪਰਸੈਂਟ ਕੰਪਲੇਂਟ ਹੈ।
ਅੱਛਾ, ਹਾਂ ਹਾਂ,
ਹਰ ਚੀਜ਼ ਵਧੀਆ ਪਾਈ ਹੈ ਇਹਦੇ ਵਿੱਚ, ਪੂਰਾ ਜ਼ੋਰ ਲਾ ਕੇ।
ਮੰਨ ਕੇ ਗਾਰੰਟੀ, ਹੁਣ ਤੁਸੀਂ ਮੈਨੂਫੈਕਚਰਿੰਗ ਆਪਣੀ ਆ ਤੇ ਇਹਦੇ ਵਿੱਚ ਗਾਰੰਟੀ ਫਿਰ
ਬਿਲਕੁਲ ਜੀ, ਗਰੰਟੀ ਇਹਦੀ ਦੋ ਸੀਜ਼ਨ ਦੀ ਦਿੱਤੀ ਹੈ, ਕਿਸੇ ਕਸਟਮਰ ਨੂੰ ਅਸੀਂ ਨੇ ਪਰੇਸ਼ਾਨ ਨਹੀਂ ਹੋਣ ਦਿੱਤਾ। ਇਹਦੇ ਵਿੱਚ ਸਾਰਾ ਕੁਝ ਵਧੀਆ ਲਗਾ ਕੇ ਵਧੀਆ ਵਧੀਆ ਕੰਪਨੀਆਂ ਨੂੰ ਮਾਤ ਦਿੱਤਾ।
ਹੁਣ ਜਿਵੇਂ ਐ ਵੀ ਦਿੜਬਾ ਤਾਂ ਜਿਵੇਂ ਮੰਨ ਕੇ ਚਲੋ ਪਠਾਨਕੋਟ ਵਾਲੀ ਬੰਦਾ ਆਪਣਾ ਦਿੜਬਾ ਉਹਨੂੰ ਦੂਰ ਪੈਂਦਾ, ਤੇ ਉਹਦੇ ਵਾਸਤੇ ਕੋਈ ਫਰੈਂਚਾਈਜ਼ੀ ਸਿਸਟਮ ਵੀ ਆਪਣਾ ਵੀ ਕੋਈ ਦੁਕਾਨਾਂ ਜਿੱਥੇ ਆਪਾਂ ਲਿਜਾ ਸਕਣ ਆਪਣੇ?
ਹਾਂਜੀ ਹਾਂ, ਹਾਂਜੀ ਹਾਂ ਸਰ।
ਇੱਧਰ ਆ ਜਾਓ।
ਸਰ ਸਾ ਸਰ ਸਾਡਾ ਹਰੇਕ ਸ਼ਹਿਰ ਦੇ ਵਿੱਚ ਇੱਕ ਡੀਲਰ ਬਣਾਇਆ ਹੋਇਆ, ਉਹ ਡੀਲਰ ਦੀ ਰਿਸਪੌਂਸਿਬਿਲਟੀ ਆ ਸਾਰੇ ਕਾਸੇ ਦੀ।
ਹਾਂਜੀ ਜੀ, ਹਾਂ, ਹੂੰ,
ਜਿਹੜਾ ਵੀ ਮਟੀਰੀਅਲ ਖਰਾਬ ਹੁੰਦਾ ਸੀ ਉਹਨੂੰ ਪ੍ਰੋਵਾਈਡ ਕਰਾਉਂਦੇ ਆ।
ਰਿਪੇਅਰ ਕਰਦਾ ਫਿਰ?
ਸਾਰਾ ਕੁਝ ਆਪ ਹੀ ਕਰਦਾ ਹੈ ਉਹ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਰ ਸ਼ਹਿਰ ਦੇ ਵਿੱਚ ਇੱਕ ਡੀਲਰ ਹੈ ਸਾਡਾ।
ਇਹ ਵੱਡੀ ਗੱਲ ਆ।
ਹਾਂਜੀ ਹਾਂ, ਹਰਿਆਣਾ, ਪੰਜਾਬ, ਰਾਜਸਥਾਨ, ਕਿਤੇ ਵੀ ਤੁਸੀਂ ਚਲੇ ਜਾਓ, ਸਾਡਾ ਪ੍ਰੋਡਕਟ ਹਰੇਕ ਸ਼ਹਿਰ ਦੇ ਵਿੱਚ ਮਿਲੂ ਤੁਹਾਨੂੰ B P I ਦਾ।
ਨਹੀਂ, B P I ਦਾ ਨਾਂ ਸੁਣਦੇ ਸੀ ਪੁਰਾਣਾ ਹੀ।
ਸਰ, ਪੰਤਾਲੀ ਸਾਲ ਪੁਰਾਣਾ ਕੰਮ ਹੈ, ਚੌਥੀ ਜਨਰੇਸ਼ਨ ਚੱਲ ਰਹੀ ਹੈ ਮੇਰੀ ਇਸ ਕੰਮ ਦੇ ਵਿੱਚ।
ਹਾਂ।
ਬਹੁਤੇ ਆਏ, ਬਹੁਤੇ ਤੁਰ ਗਏ ਕੰਮਾਂ ਦੇ ਵਿੱਚ, ਪਰ ਅਸੀਂ ਅੱਜ ਤੱਕ ਉੱਥੇ ਮੌਜੂਦ ਹੈ।
ਹਾਂ, ਕਾਰਨ?
ਘਰ ਸਾਡੇ ਤੇ ਲੋਕ ਇੱਛਾਵਾਂ ਬਹੁਤ ਰੱਖੀ ਬੈਠੇ ਹੈਗੇ ਵੀ ਬਹੁਤ ਵਧੀਆ ਪ੍ਰੋਡਕਟ ਬਣਾਉਂਦੇ ਆ ਇਹ ਲੋਕ।
ਜੀ।
ਅਸੀਂ ਅੱਜ ਤੱਕ ਕਿਸੇ ਕਸਟਮਰ ਨੂੰ ਨਾਰਾਜ਼ ਨਹੀਂ ਹੋਣ ਦਿੱਤਾ ਸਾਡੇ ਪ੍ਰੋਡਕਟ ਬਾਰੇ।
ਹੂੰ, ਵੱਡੀ ਗੱਲ ਆ।
ਹਾਂਜੀ ਹਾਂ।
ਜਦੋਂ ਆਪਾਂ ਬੈਠੇ ਸੀ ਅੰਦਰ ਤੇ ਉਹ ਮੁੰਡਾ ਆਇਆ ਸੀ, ਬਈ ਆਪਣਾ ਸੱਤ ਸਾਲ ਪੁਰਾਣਾ ਕੂਲਰ ਆ, ਉਹਦਾ ਹਾਂ ਸਮਾਨ ਚਾਹੀਦਾ, ਤੁਸੀਂ ਕਿਹਾ ਮਿਲ ਜੂ।
ਹਾਂਜੀ ਹਾਂ। ਸਰ, ਦਾਦੇ ਆਉਂਦੇ ਆ ਲੋਕਾਂ ਦੇ, ਉਹਨਾਂ ਦੇ ਪੋਤੇ ਸਾਡੇ ਲਵੇ ਆ ਰਹੇ ਆ, ਉਹ ਕਹਿੰਦੇ ਸਾਡਾ ਦਾਦਾ ਲੈ ਗਿਆ ਸੀ ਵੀਹ ਸਾਲ ਪਹਿਲਾਂ ਜਾਂ ਪੱਚੀ ਸਾਲ ਪਹਿਲਾਂ, ਉਹਦੇ ਉਹਦੇ ਵਰਗਾ ਹੀ ਕੂਲਰ ਦੇ ਦਿਓ ਸਾਨੂੰ। ਬਹੁਤ ਵੱਡੀ ਮਾਣ ਵਾਲੀ ਗੱਲ ਆ ਸਿੱਧੂ ਸਾਹਿਬ ਇਹ।
ਜੀ।
ਮਤਲਬ ਅੱਜ ਤੱਕ ਕੋਈ ਕਸਟਮਰ ਸਾਤੋਂ ਨਾਰਾਜ਼ ਨਹੀਂ ਹੋਇਆ ਇਸ ਮਸਲੇ ਦੇ ਵਿੱਚ। ਬਹੁਤ ਵਧੀਆ ਕੁਆਲਿਟੀ ਦੇਣ ਦੀ ਸੋਚੀ ਹੋਈ ਆ। ਹਰ ਚੀਜ਼ ਤੋਂ ਅਸੀਂ ਪੂਰਾ ਕਸਟਮਰ ਨੂੰ ਰਿਅਲਾਈਜ਼ ਕਰਾਉਂਦੇ ਵੀ ਯਾਰ ਸਾਡਾ ਪ੍ਰੋਡਕਟ ਬਹੁਤ ਵਧੀਆ।
ਤੇ ਆਪਾਂ ਗੱਲ ਕਰੀਏ ਰਿਮੋਟ ਵਾਲੇ ਤੋਂ ਸ਼ੁਰੂ ਕਰੀਏ, ਮੇਰੇ ਲਈ ਇਹ ਵੱਡੀ ਗੱਲ ਆ।
ਹਾਂਜੀ ਹਾਂ, ਹਾਂਜੀ ਹਾਂ,
ਤੁਸੀਂ ਦੱਸਿਆ ਵੀ ਤੁਹਾਡਾ ਇਹ ਕਹਿ ਦੋ ਕਿ ਮੋਨੋਪੋਲੀ ਹੈ ਇਸ, ਇਹ ਰਿਮੋਟ ਵਾਲਾ ਕਿਵੇਂ ਚੱਲਦਾ, ਕੀ ਸਿਸਟਮ ਵਿੱਚ?
ਪੇਟੈਂਟ ਆਈਟਮ ਹੈ। ਹਾਂਜੀ ਹਾਂ, ਬਿਲਕੁਲ। ਰਿਮੋਟ ਵਾਲਾ ਸਰ, ਇਹਦੇ 'ਚ ਨਾ
ਇਹ ਰਿਮੋਟ ਦੇ ਨਾਲ ਜਿਵੇਂ ਏਸੀ ਦੀ ਹਵਾ ਘੱਟ ਕਰਦੇ ਹੋ, ਮਤਲਬ ਕੂਲਿੰਗ ਘਟਾਉਣੇ ਵਧਾਉਣੇ, ਉਵੇਂ ਹੀ ਇਹਦੀ ਕੂਲਿੰਗ ਘਟਾ ਵਧਾ ਸਕਦੇ ਹੋ।
ਸਾਰੇ ਸਾਰੇ ਫੰਕਸ਼ਨ ਇਹਦੇ ਵਿੱਚ ਏਸੀ ਵਾਲੇ ਨੇ।
ਅੱਛਾ,
ਹਾਂਜੀ ਹਾਂ, ਇਹਦੀ ਫੈਨ ਸਪੀਡ ਕੰਟਰੋਲ ਕਰ ਸਕਦੇ ਆਪਾਂ।
ਹਾਂ ਆਹ ਦੇਖੋ ਐਫ ਵਨ ਆ ਗਿਆ ਹਨਾ।
ਹਾਂਜੀ ਹਾਂ, ਇਹ ਦੋ ਤੇ, ਤਿੰਨ ਤੇ, ਚਾਰ ਤੇ, ਪੰਜ ਤੇ, ਮਤਲਬ ਜਿੰਨੇ ਮਰਜ਼ੀ ਸਪੀਡ ਕੰਟਰੋਲ ਕਰ ਲਓ, ਉਹਦੀ ਤੁਹਾਡੀ ਇੱਛਾ।
ਹਾਂ, ਇਹ ਮੈਂ ਦੂਜੀ ਗੱਲ ਟੈਕਨੀਕਲ ਤੌਰ ਤੇ ਗਿਣੀਏ, ਏਸੀ ਦੇ ਨਾਲੋਂ ਇਹਨਾਂ ਦੀ ਹਵਾ ਵਧੀਆ ਸਿਹਤ ਲਈ।
ਸਰ, ਏਸੀ ਤੇ ਕੂਲ ਏਸੀ ਤੇ ਕੂਲਰ ਇੱਕ ਨਾ ਮਤਲਬ ਆਪੋਜ਼ਿਟ ਆਈਟਮ ਹੈਗੀ।
ਉਹ ਇੱਕ ਬੰਦ ਕਮਰਾ ਚ ਆ ਗਿਆ। ਜੀ, ਬੰਦ ਕਰਦੇ।
ਜਦੋਂ ਲੋ ਵਗਦੀ ਹੈ ਨਾ, ਉਦੋਂ ਕੂਲਰ ਵਰਗਾ ਕੂਲਰ ਵਰਗਾ ਮਜ਼ਾ ਨਹੀਂ ਕੋਈ।
ਹਾਂ,
ਮਤਲਬ ਏਸੀ ਜਦੋਂ ਮੌਇਸਚਰ ਆ ਜਾਂਦਾ ਉਦੋਂ ਕੰਮ ਕਰਦਾ।
ਹੂੰ
ਦੇਖੋ, ਅੱਜ ਦੇ ਟਾਈਮ ਦੇ ਵਿੱਚ ਜਦੋਂ ਕੋਈ ਬੰਦਾ ਕੂਲਰ ਲਗਾਊਗਾ ਨਾ, ਇਹਦੇ ਵਰਗਾ ਆਨੰਦ ਮਿਲਦਾ ਨਹੀਂ ਬੰਦੇ ਨੂੰ।
ਹੂੰ,
ਕਿਉਂ? ਮੌਇਸਚਰ ਪਹਿਲਾਂ ਹੀ ਹਵਾ ਦੇ ਵਿੱਚ ਬਹੁਤ ਘੱਟ ਜਾਂਦਾ ਹੈਗਾ।
ਸਹੀ ਆ
ਬੰਦੇ ਨੂੰ ਜਿਉਣ ਵਾਸਤੇ ਕਿਸੇ ਟੈਕਨੀਕਲ ਬੰਦੇ ਨੇ ਦੱਸਿਆ ਸੀ ਧੂਰੀ ਦੇ ਨੇ ਵੀ ਚਾਲੀ ਪੰਜਾਹ ਆਪਾਂ ਨੂੰ ਮੌਇਸਚਰ ਚਾਹੀਦਾ ਹੈਗਾ।
ਜੀ। ਹੂੰ
ਅੱਜ ਦੇ ਟਾਈਮ ਦੇ ਵਿੱਚ ਜਿਹੜੀ ਹਿਊਮਿਡਿਟੀ ਆ ਦਸ ਪਰਸੈਂਟ ਹੀ ਰਹਿ ਜਾਂਦੀ ਆ, ਉੱਪਰੋਂ ਆਪਾਂ ਏਸੀ ਲਗਾ ਲੈਂਦੇ ਆ।
ਹੂੰ, ਉਹ ਖਿੱਚੀ ਜਾਂਦਾ ਸਾਰਾ ਨਾੜਾਂ ਚੋਂ ਵੀ।
ਹਾਂ, ਸਕਿਨ ਨੂੰ ਬਹੁਤ ਵੱਡੀ ਆਊ ਆ। ਕੂਲਰ ਅੱਜ ਦੇ ਟਾਈਮ ਦੇ ਵਿੱਚ ਬਹੁਤ ਸਫੀਸ਼ੀਐਂਟ ਆ ਜੀ ਆਹ ਮੌਸਮ ਦੇ ਵਿੱਚ।
ਆਹ ਵਧੀਆ। ਦੂਜੀ ਗੱਲ ਆਹ ਟੱਚ ਵੀ ਲੱਗਦਾ ਮੈਨੂੰ ਕਿ ਨਹੀਂ?
ਹਾਂਜੀ ਹਾਂ, ਟੱਚ ਹੈ ਜੀ,
ਆਹ ਲੈ ਅੱਗੇ ਚੱਲ ਪਿਆ ਸੀ ਓਏ। ਆਹ ਬੰਦ ਹੋ, ਹਾਂ ਬੰਦ ਹੋ ਗਿਆ।
ਬੰਦ ਹੋ ਗਈ।
ਟੱਚ ਆ, ਪਰ ਮੈਂ ਤਾਂ ਸਿਰਾ ਬਾਈ ਜੀ, ਇਹ ਮਤਲਬ ਤੁਹਾਡੇ ਕੋਲ ਹੀ ਹੈ ਕਾਪੀਰਾਈਟ ਕਿਸਮ ਦਾ ਨਾ।
ਬਿਲਕੁਲ ਕਾਪੀਰਾਈਟ ਕਰਦੇ ਆ, ਪਰ ਉਹ ਸਰਵਿਸ ਨਹੀਂ ਦੇ ਪਾਉਂਦੇ ਜੀ।
ਹੂੰ
ਦੇਖੋ, ਚਾਈਨੀਜ਼ ਸਮਾਨ ਵਰਤ ਕੇ ਪੰਜਾਬ 'ਚ ਨਹੀਂ ਚੱਲਦਾ ਉਹ। ਸਾਡੇ ਤਾਂ ਮਤਲਬ ਉਹ ਚੀਜ਼ ਚੱਲ ਸਕਦੀ ਆ ਜਿਹੜੇ ਪੂਰੀ ਸੋਲਿਡ ਹੋਵੇ।
ਅਸੀਂ ਸੋਲਿਡ ਚੀਜ਼ ਵਰਤਣ ਦੇ ਆਦੀ ਆ ਲੋਕ, ਜਗਾੜੂ ਸਿਸਟਮ ਨਹੀਂ ਚੱਲਦਾ।
ਤੇ ਅੰਦਰੋਂ ਮਤਲਬ ਕੋਈ ਕਰੰਟ ਕਰੰਟ ਦਾ ਕੋਈ ਸੁ-
ਕਿਸੇ ਚੀਜ਼ ਦਾ ਕੋਈ ਅੱਜ ਤੱਕ ਪਰਮਾਤਮਾ ਦੀ ਮਿਹਰ ਹੈ ਜੀ, ਸਾਡੇ ਕੂਲਰ ਤੋਂ ਕੋਈ ਵੀ ਐਕਸੀਡੈਂਟ ਨਹੀਂ ਹੋਇਆ ਅੱਜ ਤੱਕ।
ਹੂੰ ਅੱਛਾ।
ਹਾਂ, ਪੰਤਾਲੀ ਸਾਲ ਪੁਰਾਣਾ ਤਜਰਬਾ ਹੈ।
ਹੂੰ
ਮਤਲਬ ਅਸੀਂ ਕਦੇ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕੀਤਾ, ਕਦੇ ਵੀ ਕਿਸੇ ਚੀਜ਼ ਨਾਲ ਵੀ। ਰੇਟ ਜਿੰਨੇ ਮਰਜ਼ੀ ਇਨਕਰੀਜ਼ ਹੋ ਗਏ, ਅਸੀਂ ਕੁਆਲਿਟੀ ਨਾਲ, ਸਾਡੇ ਕੂਲਰ ਦਾ ਜਿਹੜੇ ਮਰਜ਼ੀ ਕੂਲਰ ਨਾਲ ਵੇਟ ਕਰ ਲਓ ਜੀ, ਸਾਡਾ ਵੇਟ ਬਹੁਤ ਜ਼ਿਆਦਾ ਹੋਊ ਉਹਨਾਂ ਨਾਲੋਂ।
ਹੂੰ ਜਿਵੇਂ ਇੱਕ ਆਹ ਗੱਲ ਕਰਦੇ ਸੀ ਆ ਇਹਦੀ ਥੋ- ਇਹ- ਮੈਂ ਹੁਣ ਸਰ ਪੜਿਆ ਤਿੰਨ ਸੌ ਚਾਰ ਗ੍ਰੇਡ ਲਿਖਿਆ, ਮਤਲਬ ਵੀ ਜਰ ਨਹੀਂ ਪਊਗੀ ਇਹਨੂੰ।
ਅਸੀਂ ਉਹਨਾਂ ਹਾਂਜੀ ਹਾਂ, ਇਹ ਐਸ ਐਸ ਤਿੰਨ ਸੌ ਚ ਹਾਂ ਨਹੀਂ ਪੈਂਦੀ ਸਰ। ਇਹਦਾ ਤਿੰਨ ਸੌ ਚਾਰ ਗ੍ਰੇਡ ਦਾ ਬਣਿਆ ਹੋਇਆ, ਇਹ ਅਸੀਂ ਇਸ ਵਾਰੀ ਬਣਾਇਆ। ਆਟੋ ਸਵਿੰਗ ਗ੍ਰਿਲ ਲੱਗੀ ਵੀ ਹੈ ਇਹਨੂੰ ਤਿੰਨ ਸੌ ਚਾਰ।
ਹੂੰ ਆਟੋ ਸਵਿੰਗ ਮਤਲਬ ਉਹਦੇ ਆਪ ਹੀ ਮੂਵ ਹੋ ਜਾਵੇਗਾ
ਹਾਂਜੀ ਹਾਂ, ਆਹ ਗ੍ਰਿਲ ਆਟੋ ਸਵਿੰਗ ਲੱਗੀ ਵੀ ਹੈ ਇਹਨੂੰ, ਜਿੱਧਰ ਮਰਜ਼ੀ ਮਤਲਬ ਮੈਂ ਚਲਾ ਕੇ ਦਿਖਾਉਣਾ ਤੁਹਾਨੂੰ ਇਹ।
ਜੀ। ਜੀ, ਮਤਲਬ ਆਪਦੇ ਆਪ ਗਾਂਹ ਪਿਛਾਂਹ ਹੁੰਦੀ ਜਾਂਦੀ ਮੂਵੇਬਲ।
ਹਾਂਜੀ ਹਾਂ,
ਤੇ ਠੋਸ ਬਣਾਇਆ ਬਾਈ ਜੀ, ਹੈ ਨਾ? ਤੇ ਜਿਹੜੀ
ਇਹਦੇ 'ਚ ਹੋਰ ਵੀ ਕਈ ਚੀਜ਼ਾਂ ਨੇ ਜੀ, ਮੈਂ ਤੁਹਾਨੂੰ ਦੱਸਦਾ। ਕਈ ਲੋਕ ਕੂਲਰ ਬਣਾਈ ਜਾਂਦੇ ਆ ਜੀ, ਟੈਕਨੋਲੋਜੀ ਦਾ ਕਿਸੇ ਨੂੰ ਕੋਈ ਮਤਲਬ ਨਹੀਂ ਹੈ। ਆਹ ਦੇਖੋ, ਇਹਦੀ ਗ੍ਰਿਲ ਆ ਨਾ ਜੀ, ਆਪਣੇ ਆਪ ਆਟੋ ਸਵਿੰਗ ਕਰਦੀ ਹੈਗੀ।
ਕਰ ਰਹੀ ਹੈ ਕੈਮਰਾ ਉਸ ਨਾਲ ਕੈਪਚਰ ਨਾ ਕਰ ਪਾ ਕਰ ਰਿਹਾ ਕੈਪਚਰ ਸਹੀ।
ਹਾਂਜੀ ਹਾਂ,
ਆ ਦੇਖੋ ਆਪਦੇ ਆਪ ਹੀ, ਇਹ ਵੱਡੀ ਗੱਲ ਆ, ਕਿਸੇ ਨਾਲ ਵਿਤਕਰਾ ਨਹੀਂ ਕਰਦਾ
ਨਾ ਹੀ ਕੋਈ। ਹਾਂਜੀ ਹਾਂ, ਇਹਦੇ 'ਚ ਨਾ ਜੀ ਸਭ ਤੋਂ ਵੱਡੀ ਜਿਹੜੀ ਟੈਕਨੋਲੋਜੀ ਆ ਸਾਡੀ,
ਜੀ। ਬੰਦ ਕਰ ਦਿਓ। ਅੱਛਾ। ਹੂੰ
ਕੂਲਰ ਦੇ ਵਿੱਚ ਡਬਲ ਪੰਪ ਲਾਇਆ, ਉਹ ਵੀ ਸਿਸਟਮੈਟਿਕਲੀ ਨਾਲ ਲਾਇਆ, ਪਾਣੀ ਨਿਕਲਣ ਨੂੰ ਸੀਲ ਦਿੱਤੀ ਵੀ ਆ।
ਜੀ
ਅਸੀਂ ਇੱਕ ਕੂਲਰ ਬਣਿਆ ਦੇਖਿਆ ਸਿੱਧੂ ਸਾਹਿਬ, ਉਹਨੇ ਸਟੀਲ ਦਾ ਕੂਲਰ ਬਣਾਇਆ ਹੋਇਆ, ਆਹ ਜਿਹੜੀ ਸ਼ੀਟ ਹੈ ਇਹਦੇ ਤੇ ਕੋਈ ਬੀਡਿੰਗ ਨਹੀਂ ਕੀਤੀ ਹੋਈ।
ਜੀ ਜੀ। ਹੂੰ
ਜਦੋਂ ਲੇਡੀਜ਼ ਪਾਣੀ ਸਾਫ਼ ਕਰਦੀ ਆ ਨਾ, ਹੱਥ ਵੱਢ ਦਿੰਦੇ ਨੇ ਲੋਕਾਂ ਦੇ, ਹੱਥ ਕੱਟੇ ਜਾਂਦੇ ਆ।
ਹੂੰ
ਸਾਡੀ ਜਿਵੇਂ ਮਰਜ਼ੀ ਹੱਥ ਲਾਈ ਜਾਓ, ਇਹਦੇ 'ਚ ਕੋਈ ਉਹ ਨਹੀਂ।
ਬਿਲਕੁਲ। ਮੋਲਡਿੰਗ ਕਹਿੰਦੇ ਸ਼ਾਇਦ ਇਹਨੂੰ, ਹਨਾ?
ਹਾਂਜੀ ਹਾਂ, ਬੀਡਿੰਗ ਬੀਡਿੰਗ ਮਤਲਬ ਅੰਦਰ।
ਮੋਲਡ ਕੀਤਾ ਹੋਇਆ ਬੀਡਿੰਗ ਤੇ।
ਹਾਂ, ਤੇ ਦੂਜਾ ਨੰਬਰ ਇਹਦੇ 'ਚ ਨਾ ਅਸੀਂ ਬੈਕ ਸਾਈਡ ਦੇ ਉੱਤੇ ਤਿੰਨ ਇੰਚੀ ਹਨੀ ਪੈਡ ਦਿੱਤਾ, ਲੋਕ ਦਿੰਦੇ ਆ ਦੋ ਇੰਚੀ।
ਹਾਂਜੀ ਹਾਂਜੀ। ਅੱਛਾ,
ਇਹਦੇ ਨਾਲ ਇਹਦੀ ਕੂਲਿੰਗ ਬਹੁਤ ਜ਼ਿਆਦਾ ਜ਼ਬਰਦਸਤ ਹੈਗੀ।
ਜਿ- ਜਿੰਨਾ ਗਿੱਲਾ ਹੋ ਗਿਆ ਫਿਰ ਸੈੱਲ ਹਨਾ ਉਵੇਂ ਇਹ ਚ ਵੀ ਮਤਲਬ ਪੈਸੇ ਬਚਾ ਜਾਂਦੇ ਅੱਧਾ ਲਾ ਕੇ
ਉਹ ਨਹੀਂ, ਹਾਂ ਬਹੁਤ ਚੱਲ ਰਿਹਾ ਸਿਸਟਮ। ਮਤਲਬ ਸਾਡਾ ਜਿਹੜਾ ਸਿਸਟਮ ਹੈ ਲੋਕਾਂ ਨੂੰ ਪਿਓਰ ਕੁਆਲਿਟੀ ਦੇਣ ਤੱਕ ਮਤਲਬ ਹੈ।
ਜੀ। ਬਿਲਕੁਲ। ਇਹਦੀ ਗਾਰੰਟੀ ਕਿੰਨੀ ਹੁੰਦੀ ਹੈ ਮੋਟਰ ਮਟਰ?
ਇਹਦੀ ਗਾਰੰਟੀ ਦੋ ਸੀਜ਼ਨ ਦੀ ਹੈ ਜੀ। ਇਹ ਪੈਸੇ ਇਸ ਕੂਲਰ ਤੇ ਲਾਏ ਅਸੀਂ, ਉਹਨੂੰ ਓਨੇ ਪੈਸੇ ਦਾ ਹੱਕ ਦੇ ਕੇ ਜਾਵਾਂਗੇ, ਸਾਡੀ ਸੋਚ ਹੈ ਬਸ ਇਹ। ਇਹ ਨਾ ਹੋਵੇ ਵੀ ਯਾਰ ਆਪਾਂ ਫਸ ਗਏ, ਫਸਣ ਵਾਲਾ ਕੋਈ ਕੰਮ ਨਹੀਂ।
ਇਹ ਵੱਡੀ ਗੱਲ ਆ। ਤੇ ਇਦੋਂ ਬਾਅਦ ਚ ਬਾਈ ਜੀ?
ਉਸ ਤੋਂ ਬਾਅਦ ਆਹ ਅਸੀਂ ਨੇ ਇਸ ਵਾਰੀ ਛੱਬੀ ਇੰਚੀ ਕੂਲਰ ਬਣਾਇਆ ਜੀ।
ਅੱਛਾ, ਇਹ
ਹਾਂ, ਇਹਨੂੰ ਲੋਕ ਟੈਂਟ ਵਾਸਤੇ ਵੀ ਬਹੁਤ ਵਰਤਿਆ, ਲੰਗਰ ਹਾਲਾਂ ਲਈ ਵੀ। ਸਭ ਤੋਂ ਵੱਡੀ ਗੱਲ ਪਸ਼ੂਆਂ ਵਾਲੇ ਬਹੁਤ ਲੈ ਕੇ ਗਏ।
ਹੂੰ
ਇਹਦਾ ਏਅਰ ਫਲੋ ਜਿਹੜਾ ਸੌ ਫੁੱਟ ਹੈ, ਮਤਲਬ ਕਿਸੇ ਵੀ ਚੀਜ਼ ਚ ਲਾ ਲਓ, ਸਫੀਸ਼ੀਐਂਟ ਹੈ ਇਹ।
ਸਫੀਸ਼ੀਐਂਟ ਆ। ਇੱਕ ਮਜ਼ਬੂਤੀ ਦੀ ਗੱਲ ਕਰੀਏ।
ਹਾਂਜੀ, ਮਜ਼ਬੂਤੀ ਦਾ ਜੀ ਦੇਖੋ, ਲੋਕ ਝੂਠ ਬੋਲਦੇ ਐ, ਮਾਰੀ ਜਾਂਦੇ ਆ ਕਿ ਹੱਥ ਪੱਲੇ ਜੇ, ਉਹਦੇ ਨਾਲ ਕੂਲਰ ਦੀ ਕੁਆਲਿਟੀ ਦਾ ਕੋਈ ਤਾਲੁਕਾਤ ਨਹੀਂ।
ਹਾਂ।
ਉਹ ਤਾਂ ਇੱਕ ਲੋਕਾਂ ਨੂੰ ਪਾਗਲ ਬਣਾਉਣ ਵਾਲੀ ਗੱਲ ਹੈ। ਕੂਲਰ ਦੀ ਕੁਆਲਿਟੀ ਤਿੰਨ ਸਾਲ ਬਾਅਦ ਪਤਾ ਲੱਗਦੀ ਹੈ। ਇਹਦੇ 'ਚ ਇੱਕ ਕੈਮੀਕਲ ਹੁੰਦਾ ਰੇਜ਼ਨ, ਜਦੋਂ ਸੁੱਕ ਜਾਂਦਾ ਕੋਈ ਪਲਾਸਟਿਕ ਬਿਸਕਟ ਵਾਂਗੂ ਟੁੱਟਣ ਟੁੱਟਣ ਲੱਗ ਜਾਂਦੀ ਹੈ।
ਹੂੰ ਮੁੜਕਣ ਲੱਗ ਜਾਂਦੀ ਆ।
ਹਾਂ ਜੀ ਹਾਂ, ਬਿਲਕੁਲ। ਇਹਦੀ ਕੁਆਲਿਟੀ ਦਾ ਬਾਅਦ ਚੋਂ ਪਤਾ ਲੱਗਦਾ, ਜਿਹੜੇ ਹੱਥ ਉੱਤੇ ਜੇ ਮਾਰ ਕੇ ਦਿਖਾਉਂਦੇ ਆ ਉਹਦੇ ਨਾਲ ਕੋਈ ਮਤਲਬ ਨਹੀਂ।
ਉਹ ਹੁਣ ਤਾਂ ਕੁਛ ਕਰੀ ਜੋ ਪਤਾ ਨਹੀਂ, ਤਿੰਨਾਂ ਸਾਲਾਂ ਨੂੰ ਪਰਖਿਆ ਜਾਣਾ ਸੂਰਮਾ।
ਹਾਂ, ਉਹਦੇ ਨਾਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਿਲਕੁਲ। ਇਹ ਹੋ ਗਿਆ ਦੂਜਾ ਹਨਾ। ਇਹ ਵੱਡੇ ਕੂਲਰ ਆ ਗਏ ਜਿਵੇਂ ਮਤਲਬ ਗੁਰਦੁਆਰੇ ਜਾਂ ਸਾਂਝੀਆਂ ਥਾਵਾਂ ਵਾਸਤੇ।
ਹਾਂ ਜੀ ਹਾਂ। ਹਾਂ, ਆਹ ਕੂਲਰ ਸਾਡਾ ਜੀ ਬਹੁਤ ਵਧੀਆ ਰੇਂਜ ਦੇ ਵਿੱਚ ਚੱਲ ਰਿਹਾ ਹੈਗਾ।
B P I।
ਹਾਂ ਜੀ ਹਾਂ, ਵਿੰਡੋ ਕੂਲਰ ਆ।
ਹੂੰ
ਇਹਦੀ ਪੱਲਿਆਂ ਦੀ ਜਿਹੜੀ ਡਿਜ਼ਾਈਨਿੰਗ ਹੈ, ਇਹ ਮਤਲਬ ਅੱਜ ਤੱਕ ਨਾ ਕਿਸੇ ਨੇ ਬਣਾਈ ਆ ਨਾ ਬਣਾਉਣੀ ਆ।
ਜੀ ਕਾਰ
ਇਹਦੀ ਕੂਲਿੰਗ, ਇਹਦੀ ਮਤਲਬ ਮੈਨੂਫੈਕਚਰਿੰਗ ਕਰਨੀ ਬਹੁਤ ਔਖੀ ਹੈ ਜੀ। ਇਹਦੀ ਕੂਲਿੰਗ ਇੰਨੀ ਜ਼ਬਰਦਸਤ ਹੈ ਕੂਲਰ ਦੀ, ਸਭ ਤੋਂ ਵੱਧ ਰੇਟਿੰਗ ਸਾਡੀ ਇਹਦੀ ਹੈ ਜੀ।
ਹੂੰ ਅੱਛਾ, ਇਹ ਜ਼ਿਆਦਾ ਵਿਕਦਾ।
ਬਹੁਤ ਵਿਕਦਾ ਜੀ ਕੂਲਰ ਇਹ।
ਹੂੰ ਤੇ ਆਹ ਆ ਹੋ ਗਿਆ ਵਾਟਰ ਲੈਵਲ, ਇਹ ਬਹੁਤ ਸੋਹਣਾ ਲੱਗਦਾ ਡਿਜ਼ਾਈਨ।
ਇਹ ਵਾਟਰ ਲੈਵਲ ਲੱਗਿਆ ਹੋਇਆ ਸਰ, ਵਾਟਰ। ਹਾਂ ਜੀ ਹਾਂ, ਵਧੀਆ ਕ੍ਰੋਮ ਹੈ।
ਇਹ ਦੇਖੋ ਨਿੱਕੀਆਂ ਨਿੱਕੀਆਂ ਚੀਜ਼ਾਂ ਵਾ ਅਗਲੇ ਨੇ, ਇਹ ਵੀ ਵੱਡੀ ਚੀਜ਼ ਹੈ ਜਦੋਂ ਜਾਊ ਘਰੇ ਅਗਲੇ ਦੇ ਰੀਝਾਂ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਆਹ ਹੋ ਗਏ ਤੋਂ ਬਿਨਾਂ ਹਨਾ ਕਾਫੀ ਕੂਲਰ ਦੀ ਵੈਰਾਈਟੀ ਇਹਨਾਂ ਕੋਲੇ ਪਈ ਆ। ਆ ਕਲਰਫੁਲ ਵੀ ਇੱਕ ਤੁਸੀਂ ਆਪਸ਼ਨ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਆ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਬਾਕੀ ਵੱਡੀ ਗੱਲ ਇਹ ਹੈ ਕਿ ਤੁਸੀਂ ਆਪ ਬਣਾਉਂਦੇ ਹੋ, ਮਗਰ ਫੈਕਟਰੀ ਆ ਤੁਹਾਡੀ, ਪੰਤਾਲੀ ਸਾਲ ਹੋ ਗਏ, ਪਿਓ ਦਾਦਿਆਂ ਦਾ ਨਾਂ ਆ ਗਿਆ, ਜੁੜ ਗਿਆ ਜਦੋਂ, ਫਿਰ ਉਹਨਾਂ ਦੀ ਖਾਤਰ ਤਾਂ ਕਰਨਾ ਹੀ ਪੈਣਾ, ਨਾਂ ਬਰਕਰਾਰ ਰੱਖਣ ਲਈ ਤੁਹਾਨੂੰ ਕੁਆਲਿਟੀ ਦੇਣੀ ਪੈਣੀ ਆ।
ਬਿਲਕੁਲ ਬਿਲਕੁਲ ਜੀ। ਹਾਂਜੀ ਬਿਲਕੁਲ, ਸੌ ਪਰਸੈਂਟ ਦੇਣ ਦੀ ਕੋਸ਼ਿਸ਼ ਕਰਦੇ ਹਾਂ ਜੀ, ਕਿਸੇ ਨਾਲ ਕੋਈ ਵਿਤਕਰਾ ਨਹੀਂ ਗ੍ਰਾਹਕ ਨਾਲ।
ਤੇ ਛੋਟੇ ਕੂਲਰ ਵੀ ਆਪਣੇ ਆਹ
ਹਾਂ, ਇਹ ਕਾਊਂਟਰ ਸਾਈਜ਼ ਕੂਲਰ ਹੁੰਦੇ ਨੇ ਜੀ ਦੁਕਾਨਾਂ ਤੇ ਲੱਗਣ ਵਾਸਤੇ।
ਜੀ
ਇਹ ਵੀ ਬਹੁਤ ਵਧੀਆ ਰਿਜ਼ਲਟ ਹੈ ਇਹਦਾ ਕੂਲਰ ਦਾ।
ਦੇਖੋ, ਦਿਖਾਉਣ ਨੂੰ ਤਾਂ ਆਪਾਂ ਕੱਲੇ ਕੱਲੇ ਮਾਡਲ ਤੇ ਬਥੇਰੀਆਂ ਗੱਲਾਂ ਕਰ ਸਕਦੇ ਆ ਨਾ। ਗੀਜ਼ਰ ਦੀ ਗੱਲ ਕਰ ਰਹੇ ਹੋ, ਉੱਧਰ ਤੁਹਾਡੇ ਓਪਨ ਪਏ ਆ।
ਹਾਂ ਜੀ ਹਾਂ,
ਹਾਂਜੀ, ਇਹ B P I ਦੇ ਬ੍ਰਾਂਡ ਅਧੀਨ ਹੀ ਆਉਂਦੇ ਆ ਹਨਾ ਸਾਰੇ।
ਹਾਂ ਜੀ ਹਾਂ।
ਕਿੰਨੇ ਲੀਟਰ ਤੋਂ ਕਿੰਨੇ ਲੀਟਰ ਤੱਕ ਵਾਲੇ?
ਸਰ ਇਹ ਪੱਚੀ ਲੀਟਰ ਦਾ ਹੈ। ਅਸੀਂ ਪਿਛ ਨਵਾਂ ਸਾਡਾ ਇਸ ਵਾਰੀ ਬਣਾਇਆ ਸੀ ਅਸੀਂ ਨੇ।
ਜੀ
ਇਹ ਪੱਚੀ ਆਹ ਜਿਹੜਾ ਕੂਲਰ ਹੈ ਜੀ, ਆਹ ਗੀਜ਼ਰ ਹੈ ਸੌਰੀ, ਇਹ ਇਨਸਟੈਂਟ ਗੀਜ਼ਰ ਹੈ ਜੀ, ਇਹ ਕਿਚਨ ਚਲਾਉਣ ਵਾਸਤੇ।
ਜੀ ਕਿਚਨ ਵਾਲਾ।
ਹਾਂ, ਆਹ ਪੱਚੀ ਲੀਟਰ ਦਾ ਜੀ, ਆਹ ਵੀ ਪੱਚੀ ਲੀਟਰ ਦਾ, ਆਹ ਗਲਾਸ ਲਾਈਨ ਮਾਡਲ ਆ ਗਿਆ।
ਹੂੰ
ਮਤਲਬ ਇਸ ਵਾਰ ਅਸੀਂ ਬਣਾਵਾਂਗੇ ਪੈਂਤੀ ਲੀਟਰ ਦਾ ਗੀਜ਼ਰ, ਪੰਜਾਹ ਲੀਟਰ ਦਾ, ਹਾਈ ਰੇਂਜ ਕਸ਼ਮੀਰ ਦੇ।
ਇਹ ਸਿਆਲਾਂ 'ਚ ਵੇਟ ਕਰਕੇ ਫਿਰ ਇਹਦੀ।
ਹਾਂ ਜੀ ਹਾਂ, ਕਸ਼ਮੀਰ ਦੇ ਵਿੱਚ ਬਹੁਤ ਆਰਡਰ ਮਿਲਣਾ ਸੀ ਸਾਨੂੰ ਇਸ ਵਾਰੀ, ਸਾਡੇ ਲਈ ਰੇਂਜ ਪੂਰੀ ਨਹੀਂ ਹੋ ਸਕੀ ਇਹਦੀ।
ਹੂੰ ਜੀ
ਰੇਂਜ ਤਾਂ ਪੂਰੀ ਹੋਊਗੀ ਜੇ ਮਤਲਬ ਕੁਆਲਿਟੀ ਨਾਲ ਹੀ ਰੇਂਜ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਤਾਂ ਹੈ ਨਹੀਂ ਵੀ ਬਾਜ਼ਾਰੋਂ ਚੱਕਿਆ ਮਾਲ ਜੋੜ ਕੇ ਧੱਕਤਾ, ਉਹ ਕੰਮ ਕਰਦੇ ਨੇ।
ਉਹ ਪਹਿਲਾਂ ਕੈਮੀਕਲ ਗੁੰਨ ਕੇ ਫੜਾ ਦਿੱਤਾ ਤਾਂ ਕਾਹਦਾ ਹਨਾ।
ਹਾਂ ਨਾ, ਉਹ ਕੰਮ ਨਹੀਂ ਕਰਦੇ ਸਰ, ਬਿਲਕੁਲ ਵੀ ਨਹੀਂ ਕਰਦੇ।
ਤੇ ਧੰਨਵਾਦ ਵੀਰੇ, ਤੁਸੀਂ ਸਮਾਂ ਦਿੱਤਾ। ਦਰਸ਼ਕੋ, ਤੁਸੀਂ ਸੇਵਾਵਾਂ ਲੈ ਸਕਦੇ ਹੋ, ਆਪਾਂ ਨੰਬਰ ਇੱਕ ਪਾ ਦਿਆਂਗੇ ਜਿੱਥੇ ਕਾਲ ਕਰਕੇ ਨੇੜੇ ਤੇੜੇ ਡਿਸਟ੍ਰੀਬਿਊਟਰ ਦਾ ਨਾ ਐਡਰੈਸ ਲੈ ਸਕਦੇ ਹੋਣਗੇ, ਤੇ ਸਿੱਧਾ ਵਿਜ਼ਿਟ ਕਰਨਾ ਚਾਹੋ ਦਿੜਬਾ
ਪਾ ਦਿਓ। ਠੀਕ ਹੈ ਜੀ। ਸਾਡੇ ਸਾਡੇ ਹਰੇਕ ਸ਼ਹਿਰ 'ਚ ਡੀਲਰ ਬੈਠੇ ਆ ਜੀ।
ਜੀ।
ਕਿਸੇ ਵੀ ਕਸਟਮਰ ਨੂੰ ਕੋਈ ਵੀ ਸ਼ਹਿਰ ਨੇੜੇ ਲੱਗਦਾ ਹੈਗਾ, ਉੱਥੋਂ ਵੀ ਲੈ ਸਕਦਾ। ਗਰੰਟੀ ਸਾਡੀ ਸਾਡੀ ਇਹ ਹੋਣੀ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹੂੰ
ਸਾਡਾ ਕੋਈ ਵੀ ਕਸਟਮਰ ਪਰੇਸ਼ਾਨ ਹੈ, ਉਹ ਵੀ ਸਾਨੂੰ ਮੈਸੇਜ ਕਰ ਸਕਦਾ, ਤਾਂ ਉਹ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਸਹੀ ਆ।
ਹਾਂ, ਹਰ ਸ਼ਹਿਰ ਦੇ ਵਿੱਚ ਸਾਡਾ ਡੀਲਰ ਬੈਠਾ ਜੀ। ਵਧੀਆ ਕੁਆਲਿਟੀ, ਵਧੀਆ ਰੇਟ ਦੇਣ ਦੀ ਅਸੀਂ ਗਾਰੰਟੀ ਦਿੰਦੇ ਹਾਂ।
ਤੇ ਧੰਨਵਾਦ ਵੀਰੇ, ਤੁਸੀਂ ਸਮਾਂ ਦਿੱਤਾ, ਮਿਹਰਬਾਨੀ। ਦਰਸ਼ਕੋ, Visit ਕਰ ਲਿਓ, ਦਿੜਬੇ ਸੀਗੇ ਅਸੀਂ ਲਹਿਰਾ ਰੋਡ ਦੇ ਉੱਤੇ।
Thank you sir.
ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।